ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਦੋ HF ਆ ਬਾਈ, ਇੱਕ ਜਰਸੀ ਆ। ਇੱਕ ਬਾਈ ਕੋਲੇ ਗੱਬਣ ਵੱਛੀਆਂ ਵੀ ਖੜੀਆਂ ਨੇ ਬਾਈ, ਉਹ ਵੀ ਐਂਡ ਤੇ ਕੈਮਰਾ ਜ਼ਰੂਰ ਮਾਰਾਂਗੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ ਵਧੀਆ, ਤੁਹਾਨੂੰ ਪਤਾ ਹੀ ਹੈ ਬਾਈ, ਦੇਖੋ ਆਪਾਂ ਜਾਨਵਰ ਮੰਨ ਲਓ ਕਿ ਵਧੀਆ ਵਧੀਆ ਰੇਟ ਤੇ ਜਾਨਵਰ ਵੇਚਦੇ ਆ, ਸੁਨੱਖੇ ਜਾਨਵਰ ਵੇਚਦੇ ਆ, ਲੋਕਾਂ ਨੂੰ ਹਟ ਕੇ ਆਪਾਂ ਹੁਣ ਰੇਟ ਦਾ ਵੀ ਆਪਾਂ ਬੜਾ ਫਰਕ ਨਹੀਂ ਰੱਖਦੇ, ਤਾਂ ਕਰਕੇ ਤੁਸੀਂ ਦੇਖੋ 2-3 ਦਿਨਾਂ ਬਾਅਦ ਆਪਾਂ ਮੰਨ ਲਾ ਕਿ ਜਾਨਵਰ ਆਪਣੇ ਆਈ ਜਾਂਦੇ ਨਵੇਂ।
ਸਹੀ ਗੱਲ ਹੈ। ਹੂੰ ਹੂੰ ਆਈ ਜਾਂਦੇ ਆ ਹਨਾ।
ਹਾਂ, ਆਪਣੇ ਜੇ ਕੋਈ ਮੰਨ ਲਓ ਕਿ ਆਪਣੇ ਵਿੱਚ ਨੁਕਸ ਹੋਵੇ, ਕੋਈ ਗਲਤ ਹੋਵੇ, ਆਪਾਂ ਕਿਸੇ ਤਰ੍ਹਾਂ ਦੇ ਆਪਾਂ ਗਲਤ ਹੋਈਏ, ਹੁਣ ਪਿਛਲੀ ਵੀਡੀਓ 'ਚ ਕਈ ਬੰਦਿਆਂ ਨੇ ਆਨਲਾਈਨ ਹੀ ਮੰਗਾ ਲਈਆਂ, ਐਂ ਹੋ ਜਾਂਦਾ ਕਿਉਂਕਿ ਆਪਾਂ ਜਾਨਵਰ ਦੇਣੇ ਤਸੱਲੀ ਵਾਲਾ ਬੰਦੇ ਨੂੰ।
ਹੂੰ ਹੂੰ ਸਹੀ ਗੱਲ ਆ।
ਹੂੰ।
ਨਾਮ ਤੇ ਐਡਰੈਸ ਬੋਲ।
ਬਾਈ ਮੇਰਾ ਨਾਮ ਹੈ ਸਾਹਿਲ, ਪਿੰਡ ਦਿਆਲਪੁਰਾ ਮੇਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਜੀ। ਨੰਬਰ ਹੈ 99154 33763। ਪਾਪਾ ਦਾ ਨੰਬਰ ਹੈ 99151 51748। ਤੇ ਨੇੜੇ ਪਿੰਡ ਹੈਗਾ ਜੀ ਆਪਣੇ ਸੇਲਵਰਾ, ਗੁੰਮਟੀ, ਕਲਿਆਣ, ਥਾਣਾ ਭਗਤਾ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ?
ਬਾਈ ਇਹ ਆਹ ਖੀਰੀ ਆ ਵੱਛੀ, ਆਹ ਖੀਰੀਆਂ ਵੱਛੀਆਂ ਨੇ, ਠੀਕ ਆ।
ਠੀਕ ਆ। ਹੂੰ
ਆਹ ਤਾਂ ਮਤਲਬ ਮਸਾਂ ਇਹਦੀ 8-9 ਮਹੀਨੇ, 10 ਮਹੀਨੇ ਦੀ ਏਜ ਹੋਊਗੀ ਇਹਦੀ।
ਠੀਕ ਆ। 10 ਕੁ ਮਹੀਨੇ ਦੀ ਏਜ ਆ ਬਾਈ ਕਹਿੰਦਾ।
ਆਹ ਵੱਛੀ ਤਾਂ।
ਪ੍ਰਿੰਟ ਦੇਖੋ ਵੱਛੀ ਦਾ, ਪ੍ਰਿੰਟ ਬਹੁਤ ਚੰਗਾ, ਕੱਦ ਕਾਠ ਚੰਗਾ, ਫੇਸ ਬੜਾ ਪਿਆਰਾ। ਦੂਜੇ ਨੰਬਰ ਵਾਲੀ ਵੱਛੀ ਵੀ ਚੰਗੀ ਆ, ਤੋਰਾ ਤਾਰਾ ਬਹੁਤ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਪਲੀ।
ਹਾਂਜੀ ਹਾਂਜੀ,
ਉਰਲੀ ਦਾ
ਸਮੀਆਂ ਪਲੀਆਂ ਵੱਛੀਆਂ ਬਾਈ, ਸੁਨੱਖੀਆਂ ਰੰਗਬਾਜ਼ ਵੱਛੀਆਂ ਨੇ, ਠੀਕ ਹੈ। ਬਾਕੀ ਟੀਕੇ ਦੀ ਕਿਆ ਕਾਬਲ ਹੈ, ਟੀਕਾ ਉਹਦਾ ਭਰਿਆ ਵੀ ਹੈ ਜੀ, ਉਹਦੇ ਹੋ ਗਏ ਜੀ 12 ਕੁ ਦਿਨ ਜੀ,
ਪਰਲੀ ਦਾ ਟੀਕੇ ਦੇ ਕਾਬਲ ਆ ਨਾ ਬਿਲਕੁਲ। ਅੱਛਾ, ਕਿੰਨੇ ਦਿਨ ਹੋ ਗਏ? 12 ਕੁ ਦਿਨ ਹੋ ਗਏ ਟੀਕਾ ਭਰੇ ਨੂੰ। ਠੀਕ ਆ ਬਾਈ।
ਠੀਕ ਹੈ। ਤੇ ਆਹ ਵੱਛੀ ਕਿਸੇ ਵੀਰ ਨੇ ਮਤਲਬ ਚੰਗੀ ਸਾਂਭ ਸੂੰਭ ਕੇ ਕਲਰ ਪ੍ਰਿੰਟ ਪੁੜਾ ਪੁੜਾ ਵੱਛੀ ਦਾ ਬੜਾ ਜ਼ਿਆਦਾ ਚੰਗਾ।
ਹੂੰ ਬਾਹਲਾ ਚੰਗਾ, ਸਹੀ ਗੱਲ ਆ।
ਹਾਂ,
ਸਮੀ ਪਲੀ ਆ ਵੱਛੀ, ਚਮਕ ਚੰਗੀ ਆ, ਕੱਦ ਵੱਡ ਵਾਲੀ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗੇ ਨੇ।
ਪ੍ਰਿੰਟ ਪੁੰਟ ਦਾ ਦੋਨੇ ਪੁੜਾ ਬਾਈ। ਦੇਖੋ ਪਤਾ ਜਾਨਵਰ ਦੇ ਵਿੱਚ ਅੱਜ ਕੱਲ ਦੇਖੋ ਜੀ, ਹੁਣ ਆਪਾਂ ਚੰਗੀ ਵੱਛੀ ਲੈਂਦੇ ਆ ਨਾ, ਠੀਕ ਹੈ, ਚੰਗੀ ਗਾਂ ਲੈਂਦੇ ਆ, ਆਪਾਂ ਪੁੜਾ ਦੇਖਦੇ ਆ, ਠੀਕ ਹੈ, ਫੇਸ ਕੁਆਲਿਟੀ ਦੇਖਦੇ ਆ, ਗਲ ਕੰਬਲ ਦੇਖਦੇ ਆ, ਪੁੜਾ ਦੇਖੋ ਦੋਨੇ ਜਾਨਵਰਾਂ ਦਾ ਪੁੜਾ ਬੜਾ ਚੰਗਾ।
ਹੂੰ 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 ਪੁੜਾ ਬਹੁਤ ਚੰਗਾ ਹਨਾ।
ਇਹੀ ਬਰੀਡ ਦੇ ਵਿੱਚ ਨੁਕਸ ਇਹੀ ਚੀਜ਼ਾਂ ਦੇਖੀਆਂ ਜਾਂਦੀਆਂ ਹੁੰਦੀਆਂ ਬਈ ਪੁੜਾ ਕਿੰਨਾ ਚੰਗਾ, ਜੇ ਪੁੜਾ ਚੰਗਾ ਉਹ ਫੇਰ ਹੀ ਵੱਛੀ ਚੰਗਾ ਅੱਗੇ ਮੰਨ ਲਾ ਕਿ ਮਿਲਕ ਰਿਕਾਰਡ ਦੂ, ਖੜਨੀ ਖੁੜਨੀ ਚੰਗੀ ਹੋਵੇ ਚਾਹੀਦੀ ਹੈ ਬੱਚੀ ਦੀ।
ਹੂੰ ਸਹੀ ਆ, ਪੱਧਰ ਹੋ ਗਿਆ ਨਾ ਵੱਛੀ।
ਹਾਂ, ਪੱਧਰ ਹੋਵੇ ਵੱਛੀ, ਫੇਰ ਵੱਛੀ ਅੱਗੇ ਅੱਗੇ ਜਾ ਕੇ ਦੁੱਧ ਐ ਨਹੀਂ ਹੁੰਦਾ, ਕੱਲਾ ਕਲਰ ਹੀ ਨਹੀਂ ਹੁੰਦਾ।
ਹੂੰ ਹੂੰ
ਹਰੇਕ ਚੀਜ਼ ਦੇ ਵਿੱਚ ਮੰਨ ਲਓ ਕਿ ਡੱਬਾ ਕਲਰ ਨਹੀਂ ਹੁੰਦਾ, ਬਰੀਡ ਦੇ ਵਿੱਚ ਇਹ ਆਪਾਂ ਕੰਪੀਟੀਸ਼ਨ ਦੇ ਵਿੱਚ ਦੇਖਦੇ ਇਹ ਚੀਜ਼ਾਂ ਨੋਟਿਸ ਕਰਦੇ ਹੁੰਦੇ ਆ।
ਸਹੀ ਗੱਲ ਆ। ਥਣ ਝੋਲੀ ਚੰਗੀ ਆ।
ਬਾਈ ਆਪਾਂ ਇਹ ਥਣ ਝੋਲੀ ਦਾ ਆਪਾਂ ਪਹਿਲਾਂ ਵੀ ਇਹੀ ਗੱਲ ਕਰੀਏ, ਆਪਣੀ ਵੱਛੀ ਦੇ ਐਕਸਟਰਾ ਫੋਰਟ ਥਣ ਹੋਵੇ, ਆਪਣੀ ਵੱਛੀ ਕਿਸੇ ਵੀਰ ਭਰਾ ਨੇ ਮੰਗਾ ਵੀ ਲਈ ਆਨਲਾਈਨ, ਤਾਂ ਵੀ ਵੱਛੀ ਆਪਾਂ ਵਾਪਸ ਲੈ ਜਾਂਗੇ।
ਹੂੰ ਹੂੰ
ਐਡੀ ਐਡੀ ਗਰੰਟੀ ਆਪਣੀ ਵੱਛੀ ਦੀ, ਕਿਸੇ ਵੱਛੀ ਦੀ।
ਠੀਕ ਆ ਬਾਈ,
ਝੋਲੀਆਂ ਦਾ ਦੇਖੋ ਲੈ, ਹੁਣੇ ਕਰਮ ਵਾਲੀਆਂ ਦਾ ਦੇਖੋ ਲੈ।
ਓਕੇ। ਝੋਲੀ ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਤੀ ਤੇ ਥਣ ਹੈ, ਕਿਆ ਬਾਤ ਆ।
ਹਾਂ, ਇਹ ਆਹ ਵੱਛੀ ਦੇ ਤੇਰਾ ਦੇਖ ਲਓ।
ਸਹੀ ਗੱਲ ਆ, ਝੋਲੀ ਇਹਦੀ ਵੀ ਕਮਾਲ ਆ ਹਨਾ।
ਹਾਂ, ਬਾਕੀ ਆ ਡੀਫਾਰਮਿੰਗ ਕਰਵਾਉਣ ਲਈ ਵੱਛੀਆਂ ਦੀ ਡੀਫਾਰਮਿੰਗ ਕਰਵਾਤੀ ਵੱਛੀਆਂ ਨੇ, ਪੂਰਾ ਮਤਲਬ ਪੇਟ ਪੂਟ ਛਾਣ ਜਾਣਾ, ਸੈੱਟ ਹੋ ਜਾਣਾ ਵੱਛੀਆਂ ਨੇ।
ਹੂੰ ਸਹੀ ਗੱਲ। ਮੁੱਲ ਕੀ ਇਹਦਾ ਜੋੜੇ ਦਾ ਫਿਰ?
ਇਹਦਾ ਬਸ ਹੀ ਲੈਣ ਦੇਣ ਕਰਾਂਗੇ ਜੀ 48,000 ਰੁਪਇਆ ਜੋੜੇ ਦਾ ਜੀ।
48,000 ਰੁਪਏ। ਮਾਨਤਾਨ ਹੋ ਜੀ।
ਹਾਂ, ਮਾਣ ਤਾਨ ਜ਼ਰੂਰ ਕਰਾਂਗੇ ਕੋਈ ਆਉਂਦਾ ਤਾਂ ਵੀਰ ਭਰਾ।
ਠੀਕ ਹੈ, 48,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੀ।
ਅੱਗੇ ਵੀਰੇ ਜਰਸੀ, ਕਿੰਨੀ ਕੁ ਉਮਰ ਹੈ ਇਹਦੀ?
ਹਾਂ, ਇਹ ਬਾਈ 8 ਮਹੀਨੇ ਦੀ, 8-9 ਮਹੀਨੇ ਦੀ।
ਅੱਛਾ।
ਹਾਂ, ਖੀਰ ਹੋਈ ਆ ਬੱਚੀ।
8-9। ਠੀਕ ਆ।
ਹਾਂ, ਬੱਚੀ ਸੁਨੱਖੀ ਸੁਨੱਖੀ ਬਾਹਲੀ ਜ਼ਿਆਦਾ। ਦੇਖੋ, ਇਹਦੀ ਵੀ ਬਾਈ ਡੀਫਾਰਮਿੰਗ ਕਰਵਾਉਣ ਲਈ ਆ, ਜਿਹਨੂੰ ਆਪਾਂ ਕਹਿੰਦੇ ਨੇ ਜੀਆਂ ਵਾਲੀ ਗੋਲੀ।
ਸਹੀ ਗੱਲ ਆ। ਠੀਕ ਆ। ਹੂੰ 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 ਠੀਕ ਆ।
ਡੀਫਾਰਮਿੰਗ ਕਰਵਾਉਣ ਵਾਲੀ ਹੈ ਬੱਚੀਆਂ ਦੀ, ਡੀਫਾਰਮਿੰਗ ਕਰਵਾਤੀ ਤੇ ਪੂਰਾ ਮੰਨ ਲਾ ਕਿ ਪੇਟ ਪੂਟ ਛਾੜ ਜਾਣਾ, ਪੂਰਾ ਵਧੀਆ ਬਣ ਜਾਣਾ ਬੱਚੀ।
ਥਣ ਬੜਾ ਚੰਗਾ ਲੱਗਿਆ ਹਨਾ।
ਹਾਂ, ਥਣ ਬਾਈ ਬਹੁਤ ਸੋਹਣਾ ਦੇਖੋ, ਗੁਲਾਬੀ ਥਣ ਆ, ਬੱਚੀ ਪੂਰੀ ਬਹੁਤ ਸੋਹਣੀ ਸੁਨੱਖੀ ਬੱਚੀ ਆ, ਫੇਸ ਪਿਆਰਾ।
ਗੁਲਾਬੀ ਥਣ ਹੈ ਕੱਲ। ਸਹੀ ਗੱਲ। ਸੋਹਣੀ ਸੁਨੱਖੀ ਆ, ਫੇਸ ਬੜਾ ਪਿਆਰਾ ਹਨਾ।
ਇਹ ਐ ਨਹੀਂ ਗੱਲ ਹੈਗੀ ਕੋਈ ਹਿਮਾਚਲ ਵਾਲੀ ਨਹੀਂ, ਇਹ ਲੋਕਲ ਬੱਚੀਆਂ।
ਠੀਕ ਆ।
ਹਾਂ, ਇਹ ਬੱਚੀ ਲੋਕਲ ਆਪਣੇ ਇੱਧਰ ਦੀ ਜੰਪ ਵਾਲਾ।
ਸਹੀ ਗੱਲ।
ਹਾਂ, ਇਹਦੇ ਬਾਈ ਮਾਂ ਤੋਂ ਦੁੱਧ ਬਾਈ ਦਿੱਤਾ ਮਾਂ ਨੇ ਪੂਰਾ ਪੀਕ ਟਾਈਮ ਤੇ 20 ਲੀਟਰ।
ਤੇ ਮਾਂ ਦਾ ਦੁੱਧ ਕਿੰਨਾ ਸੀ? 20 ਲੀਟਰ।
ਹਾਂ, ਇਹਨਾਂ ਦਾ ਬਾਈ ਉਹ ਬੱਚੀ ਦਾ ਜਿਹੜੀ ਉਹ ਪਰਲੀ ਬੱਚੀ ਆ, ਉਹਦੀ ਮਾਂ ਨੇ ਤਾਂ ਦਿੱਤਾ ਜੀ ਆਪ ਨੂੰ 35 ਲੀਟਰ ਦੇ ਆਸੇ ਪਾਸੇ, ਠੀਕ ਹੈ, ਤੇ ਇਹਦੀ ਮਾਂ ਨੇ ਦਿੱਤਾ ਜੀ 30 ਦੇ ਆਸੇ ਪਾਸੇ।
ਠੀਕ ਹੈ। ਇਹਨਾਂ ਦਾ ਬਾਈ? ਠੀਕ ਹੈ ਬਾਈ। 30 ਦੇ ਆਸੇ ਪਾਸੇ।
ਹਾਂ ਬਾਈ, ਪੀਕ ਜਿਹੜਾ ਮੰਨ ਲਾ ਕਿ ਵਿੰਟਰ ਦੇ ਵਿੱਚ, ਠੰਡ ਦੇ ਵਿੱਚ ਉਸ ਟਾਈਮ ਪੀਕ ਟਾਈਮ ਕਿੰਨਾ ਜਾਂਦਾ ਵੀ ਉਸ ਟਾਈਮ ਪੀਕ ਟਾਈਮ ਕਿੰਨਾ ਆਉਂਦਾ ਇਹਨਾਂ ਦਾ।
ਠੀਕ ਹੈ ਬਾਈ। ਹੂੰ ਹੂੰ ਸਹੀ ਗੱਲ ਆ ਬਾਈ। ਕਿਹੜੇ ਕਿਹੜੇ ਸੀਮਨ ਦੀਆਂ ਬਾਈ?
ਬਾਈ ਜਿਹੜੀ ਉਹ ਪਰਲੀ ਆ, ਉਹ ਡੈਨਮਾਰਕ 40 120 ਦੀ ਆ, ਠੀਕ ਹੈ, ਇਹਦਾ ਮੈਨੂੰ ਪਤਾ ਨਹੀਂ ਬਾਈ, ਆਵੇ ਝੂਠ ਬੋਲਾਂ।
ਠੀਕ ਆ। ਠੀਕ ਆ।
ਹਾਂ, ਇਹ ਜਾਇਜ਼ ਦੀ ਆ ਬਾਈ।
ਤੇ ਜਰਸੀ? ਠੀਕ ਆ।
ਹਾਂ, ਇਹ ਬੱਚੀ ਜਿਹੜੀ, ਹਾਂ, ਤੇ ਇਹ ਬੱਚੀ ਦਾ ਤੁਹਾਨੂੰ ਮੈਂ ਰੇਟ ਵੀ ਦੱਸ ਦਿੰਦਾ, ਜਾਇਜ਼ ਜਿਹਾ ਰੇਟ ਆ 18,000 ਰੁਪਇਆ।
ਠੀਕ ਆ ਬਾਈ। ਹਾਂਜੀ, 18,000 ਰੁਪਇਆ ਮਾਨਤਾਨ ਹੋ ਜੀ।
ਹਾਂ, ਮਾਣ ਤਾਣ ਕਰਾਂਗੇ ਬਾਈ।
ਬਹੁਤ ਠੀਕ ਆ ਬਾਈ। ਇੱਧਰ ਬਾਈ ਕੋਲੇ ਖੜੀਆਂ ਨੇ ਬਾਈ, ਆ ਵੀ ਸੇਲ ਲਈ ਹੋਈ ਆ ਬਾਈ।
ਸਾਰੇ ਆਪਣੇ ਕੋਲੋਂ ਬਾ ਸੇਲ ਲਈ ਆ ਜੀ, ਬੱਚੀਆਂ, ਛੋਟੇ ਬੱਚੇ, ਗੱਬਣ ਬੱਚੀ, ਜਰਸੀ ਗਾਂ, ਵੱਡੀ ਗਾਂ ਤਿਆਰ ਹੋਈ ਜਾਂਦੇ ਜਿਹੜੇ ਜਾਨਵਰ ਆ ਦੇਖੋ ਲੈ।
ਠੀਕ ਆ। ਹੂੰ ਹੂੰ ਠੀਕ ਆ। ਠੀਕ ਆ।
ਆਪਣੇ ਕੋਲ ਜਾਨਵਰ ਮੰਨ ਲਾ ਕਿ ਕੁੱਲ ਮਿਲਾ ਕੇ ਜਿਹੜੇ ਵੀਰ ਨੇ ਜਿਹੋ ਜਿਹਾ ਜਾਨਵਰ ਲੈਣਾ, ਹਰੇਕ ਤਰ੍ਹਾਂ ਦਾ ਜਾਨਵਰ ਆਪਣੇ ਕੋਲ ਖੜਾ ਹੀ ਆ।
ਸਹੀ ਗੱਲ ਆ, ਤੁਹਾਡੇ ਨਾਲ ਸੰਪਰਕ ਕਰ ਲਿਆ ਹਨਾ, ਜਿਹੋ ਜਿਹਾ ਮਰਜ਼ੀ ਲੈਣਾ।
ਹਾਂ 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 ਹਾਂ, ਇਹ ਨਹੀਂ ਬਾਈ, ਇਹ ਨਹੀਂ ਗਾ।
ਠੀਕ ਆ ਬਾਈ। ਬੈੜ ਆ ਵੀ ਚੰਗੀ ਆ ਬਾਈ। ਉਹ ਇਹ ਨਹੀਂ ਹੈਗੀ। ਠੀਕ ਆ ਬਾਈ।
ਹਾਂ, ਇਹ ਤੱਕ ਹੀ ਆ ਬੱਚੀਆਂ, ਸਾਰੀਆਂ ਬੱਚੀਆਂ, ਗਾਈਆਂ, ਸਾਰਾ ਕੁਝ ਹੀ ਆਪਣੇ ਕੋਲ, ਗੱਬਣ ਗੁੱਬਣ ਵੀ ਆ, ਬਾਕੀ ਵਿਕੀ ਜਾਂਦੀਆਂ, ਆਈ ਜਾਂਦੀਆਂ ਭਰਾ ਆਪਣੇ ਕੋਲੇ।
ਠੀਕ ਆ ਬਾਈ। ਕਿਸੇ ਬਹੁਤ ਠੀਕ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।